ਜਿਹੜੇ ਪ੍ਰਵਾਸੀ ਇੱਥੇ ਲਿਆਂਦੇ ਗਏ ਸੀਗੇ ਤੇ ਉਹ ਫੈਕਟਰੀ ਮਾਲਕਾਂ ਦੇ ਵੱਲੋਂ ਇਹ ਇੱਥੇ ਜਿਹੜੇ ਲਿਆਂਦੇ ਗਏ ਆ ਨਾਲ ਫੈਕਟਰੀ ਤੋਂ ਆ, ਇਹ ਫੈਕਟਰੀ ਦੇ ਬੰਦੇ?
ਫੈਕਟਰੀ ਦੇ, ਫੈਕਟਰੀ।
ਇਹ ਇਸ ਕਲੇਸ਼ ਕਰਕੇ ਲਿਆਂਦੇ ਸੀ ਸਾਰੇ?
ਸਕਾਈ ਕਲੋਥਿੰਗ ਦੇ, ਉਹ ਪਾਣੀ ਕਰਕੇ ਆਏ ਸੀਗੇ ਜੀ।
ਇਹ ਪਾਣੀ ਵਾਲਾ ਮੋਰਚਾ ਜਿਹੜਾ ਵੀ ਜੇ ਕੋਈ ਬੰਨ ਲਾਉਣਾ ਆਉਂਦਾ ਤਾਂ ਉਹਨਾਂ ਦੇ ਖਿਲਾਫ ਖੜਨਾ ਸੀ ਇਹਨਾਂ ਨੇ।
ਹਾਂਜੀ ਹਾਂਜੀ।
क्या काम करते हो आप? ये काम है आपका? जो लोग यहाँ पे आने थे उनको रोकना आपका काम है? बोलो भाई बोलो, क्यों आए थे आप लोग यहाँ पे?
ऐसे आए हैं।
सर्कस था यहाँ पे कोई? क्या क्यों आए भाई यहाँ पे? हाँ जी, धरना था, जो लोग धरने पे थे उनको रोकने के लिए आए थे।
धरना देने आए हम।
फैक्ट्री वालों ने भेजा था आपको?
हाँ जी।
ਗੱਡੀ ਭਰ ਕੇ ਆਏ ਸੀ, ਪਰ ਇੱਥੇ ਤਾਂ ਉਹ ਜੇ ਇੱਕ ਇੱਕ ਦੋ ਦੋ ਵੀ ਆਉਂਦੇ ਆ ਤਾਂ ਉੱਧਰ ਤਾਂ ਪੁਲਿਸ ਲੱਗ ਜਾਂਦੀ ਆ, ਪਰ ਇੱਧਰ ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਪ੍ਰਵਾਸੀਆਂ ਦੇ ਨਾਲ ਭਰਿਆ ਹੋਇਆ ਇਹ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਬੰਦੇ ਤੇ ਫੈਕਟਰੀ ਵਾਲਿਆਂ ਨੇ ਬੰਦੇ ਲਿਆਂਦੇ ਸੀਗੇ ਤੇ ਇਹ ਬੰਦਿਆਂ ਨੇ ਉਹਨਾਂ ਦਾ ਮੁਕਾਬਲਾ ਕਰਨਾ ਸੀ।
ਅੱਗੇ ਦੇਖੋ 100 ਗੱਡੀ ਖੜੀ, ਘੱਟੋ ਘੱਟ 150।
150 ਗੱਡੀ?
150 ਗੱਡੀ ਆ ਨਾਲ ਦੇਖੋ।
ਉਹਨਾਂ 'ਚ ਬੰਦੇ ਹੀ ਬੰਦੇ ਆ।
ਮੈਂ ਕਿਹਾ ਦੇਖੋ ਤਾਂ ਸਹੀ ਤੁਸੀਂ ਅੱਖੀ ਸਾਹਮਣੇ ਦੇਖਣਾ, ਦੇਖੋ ਕਿੰਨੀਆਂ ਆਹ ਦੇਖੋ ਗੱਡੀਆਂ ਆ ਰਹੀਆਂ।
ਆ ਲੈ ਕੇ ਚੱਲੇ ਆ ਜੀ ਹੁਣ ਇਹਨਾਂ ਨੂੰ, ਕੈਮਰੇ ਦੇਖ ਕੇ ਹੁਣ ਗੱਡੀ ਵੀ ਚੱਲੀ ਆ ਇੱਥੋਂ। ਪਰ ਪੰਜਾਬੀਆਂ ਨੂੰ ਨੂੜਿਆ ਜਾ ਰਿਹਾ ਤੇ ਪ੍ਰਵਾਸੀ ਭਰ ਭਰ ਕੇ ਇੱਥੇ ਖੜਾਏ ਹੋਏ ਆ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਗੱਡੀ ਭਰੀ ਹੋਈ ਹੈ ਇੱਕ, ਤੇ ਇਹ ਗੱਡੀ ਭਰ ਕੇ ਜਿਹੜੇ ਪ੍ਰਵਾਸੀ ਇੱਥੇ ਲਿਆਂਦੇ ਗਏ ਸੀਗੇ ਤੇ ਉਹ ਫੈਕਟਰੀ ਮਾਲਕਾਂ ਦੇ ਵੱਲੋਂ ਇਹ ਇੱਥੇ ਜਿਹੜੇ ਲਿਆਂਦੇ ਗਏ ਆ ਨਾਲ। ਤਾਂ ਬਾਈ ਜੀ ਕਿੱਥੋਂ ਤੁਸੀਂ?
ਹਾਂਜੀ।
ਕਿੱਥੋਂ ਤੁਸੀਂ, ਕਿੱਥੋਂ?
ਸਕਾਈ ਤੋਂ।
ਤੇ ਸਕਾਈ ਫੈਕਟਰੀ ਤੋਂ ਆ, ਇਹ ਫੈਕਟਰੀ ਦੇ ਬੰਦੇ?
ਫੈਕਟਰੀ ਦੇ, ਫੈਕਟਰੀ।
ਇਹ ਇਸ ਕਲੇਸ਼ ਕਰਕੇ ਲਿਆਂਦੇ ਸੀ ਸਾਰੇ?
ਸਕਾਈ ਕਲੋਥਿੰਗ ਦੇ, ਉਹ ਪਾਣੀ ਕਰਕੇ ਆਏ ਸੀਗੇ ਜੀ।
ਇਹ ਪਾਣੀ ਵਾਲਾ ਮੋਰਚਾ ਜਿਹੜਾ ਵੀ ਜੇ ਕੋਈ ਬੰਨ ਲਾਉਣਾ ਆਉਂਦਾ ਤਾਂ ਉਹਨਾਂ ਦੇ ਖਿਲਾਫ ਖੜਨਾ ਸੀ ਇਹਨਾਂ ਨੇ।
ਹਾਂਜੀ ਹਾਂਜੀ।
ਹਾਂ, ਤੇ ਬਾਈ ਜੀ क्या काम करते हो आप? ये काम है आपका? जो लोग यहाँ पे आने थे उनको रोकना आपका काम है?
बोलो।
बोलो भाई बोलो, क्यों आए थे आप लोग यहाँ पे?
ऐसे आए हैं देख।
ऐसे ही कैसे, क्या देखने यहाँ पे, क्या घूमने आए? सर्कस था यहाँ पे कोई? क्या क्यों आए भाई यहाँ पे? हाँ जी, धरना था, जो लोग धरने पे थे उनको रोकने के लिए आए थे।
धरना देने आए हम।
फैक्ट्री वालों ने भेजा था आपको?
हाँ जी।
ਸੋ ਬਿਲਕੁਲ ਦੇਖ ਲਓ ਜੀ, ਇਹ ਗੱਡੀ ਭਰ ਕੇ ਆਏ ਸੀ, ਪਰ ਇੱਥੇ ਤਾਂ ਉਹ ਜੇ ਇੱਕ ਇੱਕ ਦੋ ਦੋ ਵੀ ਆਉਂਦੇ ਆ ਤਾਂ ਉੱਧਰ ਤਾਂ ਪੁਲਿਸ ਲੱਗ ਜਾਂਦੀ ਆ, ਪਰ ਇੱਧਰ ਕੋਈ ਪੁਲਿਸ ਨਹੀਂ, ਕੋਈ ਕੁਛ ਨਹੀਂ। ਆ ਪ੍ਰਵਾਸੀਆਂ ਦੇ ਨਾਲ ਭਰਿਆ ਹੋਇਆ ਇਹ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਬੰਦੇ ਤੇ ਫੈਕਟਰੀ ਵਾਲਿਆਂ ਨੇ ਬੰਦੇ ਲਿਆਂਦੇ ਸੀਗੇ ਤੇ ਇਹ ਬੰਦਿਆਂ ਨੇ ਉਹਨਾਂ ਦਾ ਮੁਕਾਬਲਾ ਕਰਨਾ ਸੀ। ਤੇ ਸਾਫ਼ ਤੌਰ ਤੇ ਵੇਖ ਲਓ ਤੁਸੀਂ, ਗੱਡੀ ਖੜੀ ਹੈ।
ਕਿਉਂਕਿ ਸਰਦਾਰ ਸਾਹਿਬ ਨੇ ਕਿਹਾ ਵੀ ਇਹ ਤਾਂ ਮੇਰਾ ਤਾਂ ਕੰਮ ਆ ਲਿਆਉਣਾ। ਬਾਈ ਜੀ, ਮੈਨੂੰ ਇਸ ਤਰ੍ਹਾਂ ਕਿਹਾ ਗਿਆ ਵੀ ਉੱਥੋਂ ਲਿਆਉਣੇ, ਪਰ ਇਹਨਾਂ ਨੇ ਵੀ ਦੱਸਤਾ ਵੀ ਇਹ ਬੰਦੇ ਕਿਉਂ ਲਿਆਂਦੇ ਗਏ ਸੀਗੇ। ਤਾਂ ਇਹ ਦੇਖ ਲਓ ਤਸਵੀਰਾਂ, ਉੱਥੇ ਦੋ ਦੋ ਬੰਦੇ, ਇੱਕ ਇੱਕ ਬੰਦੇ ਵੀ ਨੂੜੇ ਜਾਂਦੇ, ਪਰ ਇਹ ਸਾਹਮਣੇ ਹੀ ਆ ਬਿਲਕੁਲ। ਇੱਥੇ ਉਹ ਦੂਜੇ ਬੰਦੇ ਆ ਦੂਜੀ ਧਿਰ, ਤੇ ਇੱਧਰ ਇਹ ਟਰੱਕ ਖੜਾ ਬਿਲਕੁਲ ਨਾਲ 20-30 ਮੀਟਰ ਦੇ ਉੱਤੇ ਹੀ ਭਰਿਆ ਖੜਾ ਟਰੱਕ, ਤਾਜਪੁਰ ਰੋਡ। ਪਰ ਇੱਥੇ ਕੋਈ ਇਹਨਾਂ ਨੂੰ ਦੇ ਲਈ ਕੋਈ ਪੁਲਿਸ ਦੀ ਗੱਡੀ ਨਹੀਂ ਹੈਗੀ, ਕੋਈ ਪ੍ਰਸ਼ਾਸਨ ਦੀ ਗੱਡੀ ਨਹੀਂ ਹੈਗੀ, ਪਰ ਆਮ ਲੋਕਾਂ ਨੂੰ, ਪੰਜਾਬੀਆਂ ਨੂੰ ਪ੍ਰਸ਼ਾਸਨ ਦੇ ਨੂੜੇ ਜਾਂਦੇ ਆ। ਤੇ ਆਹ ਦੇਖ ਲਓ ਇੱਧਰ ਬੰਦੇ, ਇਹ ਭਾਈ ਤੁਸੀਂ ਸਾਫ਼ ਤੌਰ ਤੇ ਤਸਵੀਰਾਂ ਵੇਖ ਲਓ, ਕੋਈ ਇੱਥੇ ਪੁਲਿਸ ਅਧਿਕਾਰੀ ਨਹੀਂ ਨਜ਼ਰ ਆ ਰਿਹਾ ਤੁਹਾਨੂੰ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਨਜ਼ਰ ਆ ਰਿਹਾ। ਇਹ ਕੁਝ ਵੀ ਕਰ ਸਕਦੇ ਆ, ਇਹ ਲੋਕ ਸਾਡੇ ਤੇ ਵੀ ਹਮਲਾ ਕਰ ਸਕਦੇ ਇੱਥੇ। ਸਰ, ਹੋਰ ਵੀ ਕਿਤੇ ਹੈਗੀਆਂ ਜੀ ਗੱਡੀਆਂ ਕਿ?
ਉਹ ਦੇਖੋ ਸਰ ਜੀ, ਅੱਗੇ ਦੇਖੋ 100 ਗੱਡੀ ਖੜੀ ਘੱਟੋ ਘੱਟ 150।
150 ਗੱਡੀ?
150 ਗੱਡੀ ਆ ਨਾਲ ਦੇਖੋ ਸਾਹਮਣੇ।
ਉਹਨਾਂ 'ਚ ਬੰਦੇ ਹੀ ਬੰਦੇ ਆ।
ਮੈਂ ਕਿਹਾ ਦੇਖੋ ਤਾਂ ਸਹੀ ਤੁਸੀਂ ਅੱਖੀ ਸਾਹਮਣੇ ਦੇਖਣਾ, ਦੇਖੋ ਕਿੰਨੀਆਂ ਆਹ ਦੇਖੋ ਗੱਡੀਆਂ ਆ ਰਹੀਆਂ ਭਰੀਆਂ।
ਹਾਂਜੀ,
ਕੈਂਟਰ ਵੱਡੇ 15 ਕੈਂਟਰ ਆਏ ਸੀ ਭਈਏ ਦੇ ਭਰੇ ਹੋਏ। ਤੇ ਆਹ ਖਾਲੀ ਕਰਕੇ ਉੱਥੋਂ ਨਿਕਲ ਕੇ।
ਇਹਨਾਂ ਲਈ ਕੋਈ ਪੁਲਿਸ ਨਹੀਂ ਹੈਗੀ।
ਨਹੀਂ ਨਹੀਂ, ਉਹ ਤੇ ਇਹ ਚ ਬਾਅਦ ਚ ਆਏ ਨੇ।
ਆ ਇਕੱਠੇ ਇੱਕਦਮ ਹੋ ਰਹੇ ਆ, ਉਹ ਦੇਖੋ ਕਿੰਨੇ ਆ, ਦੇਖੋ ਆ ਰਹੇ ਸਾਰੇ ਭਰ ਭਰ ਕੇ।
ਸੋ ਬਿਲਕੁਲ ਜੀ, ਇੱਥੇ ਜਿਹੜੇ ਪ੍ਰਵਾਸੀ ਆ, ਸਾਫ਼ ਤੌਰ ਤੇ ਤੁਸੀਂ ਵੇਖ ਲਓ, ਆ ਲੈ ਕੇ ਚੱਲੇ ਆ ਜੀ ਹੁਣ ਇਹਨਾਂ ਨੂੰ। ਕੈਮਰੇ ਦੇਖ ਕੇ ਹੁਣ ਗੱਡੀ ਵੀ ਚੱਲੀ ਆ ਇੱਥੋਂ, ਪਰ ਪੰਜਾਬੀਆਂ ਨੂੰ ਨੂੜਿਆ ਜਾ ਰਿਹਾ ਤੇ ਪ੍ਰਵਾਸੀ ਭਰ ਭਰ ਕੇ ਇੱਥੇ ਖੜਾਏ ਹੋਏ ਆ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ। ਇਹ ਪ੍ਰਵਾਸੀਆਂ ਦੀ ਸਰਕਾਰ ਆਈ ਹੋਈ ਹੈ, ਪਰ ਇਹ ਪੰਜਾਬੀਓ ਪੰਜਾਬ ਦੇ ਨਾਲ ਖੜ ਜਾਓ, ਮੌਕਾ ਹੈ। ਮੈਂ ਤਾਂ ਇਹ ਵੀ ਕਹਿੰਦਾ ਬਈ ਚਲੋ ਆਪਾਂ ਇਹਨਾਂ ਨੂੰ ਨਫ਼ਰਤ ਵੀ ਨਹੀਂ ਕਰਦੇ, ਪਰ ਇਸ ਤਰ੍ਹਾਂ ਆ ਜਾਣਾ ਹੈ, ਤੁਸੀਂ ਜਿਵੇਂ ਇਹ ਗੁੰਡੇ ਹੁੰਦੇ ਨੇ ਵੀ ਤੁਸੀਂ ਮੋਹਰੇ ਕਰ ਦੇਣੇ, ਪਰ ਇਹ ਕਲੇਸ਼ ਚਾਹੁੰਦੀ ਹੈ ਕਿ ਸਰਕਾਰ, ਇਹ ਵੀ ਜ਼ਰੂਰ ਦੱਸੇ। ਤਾਂ ਹੁਣ ਇੱਕ ਗੱਡੀ ਗਈ ਹੈ, ਤਾਂ ਬਾਈ ਜੀ ਹੋਰਾਂ ਨੇ ਦੱਸਿਆ ਵੀ 10 ਹੋਰ ਅੱਗੇ ਗੱਡੀਆਂ ਜਿਹੜੀਆਂ ਖੜੀਆਂ ਏ, ਜਿਹੜੀ ਗਿਣਤੀ ਬਾਈ ਜੀ ਹੋਰਾਂ ਨੇ ਤੁਹਾਨੂੰ ਦੱਸੀ ਹੈ ਗੱਡੀਆਂ ਦੀ ਵੀ ਕਿੰਨੀਆਂ ਗੱਡੀਆਂ ਅੱਗੇ ਖੜੀਆਂ। ਪਰ ਇਸ ਮਸਲੇ ਵੱਲ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਬਣਦਾ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕਲੇਸ਼ ਇੱਥੇ ਪੈ ਸਕਦਾ ਹੈ। ਕੋਈ ਵੱਡੀ ਵਾਰਦਾਤ ਹੋ ਗਈ ਤਾਂ ਇਹ ਅੱਜ ਦਾ ਦਿਨ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਣਾ ਬਾਈ ਜੀ ਇਤਿਹਾਸ ਦੇ ਵਿੱਚ, ਤੇ ਉਹਨੂੰ ਬਚਾਉਣ ਦੇ ਲਈ ਜ਼ਰੂਰ ਸਰਕਾਰ ਤੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.